ਅੱਜ ਦੇ ਸਮਾਜ ਦੇ ਹਿਸਾਬ ਨਾਲ ਮਾਪੇ ਅਕਸਰ ਹੀ ਆਪਣੀਆਂ ਧੀਆਂ ਨੂੰ ਜਿਹੜੀ ਆਜ਼ਾਦੀ ਦੇਣ ਤੋਂ ਡਰਦੇ ਆ ਕਿ ਕਿਤੇ ਸਾਡੀ ਧੀ ਕਿਤੇ ਗਲਤ ਰਸਤੇ ਜਾਂ ਗਲਤ ਸੰਗਤ ਵਿੱਚ ਨਾ ਪੈ ਜੇ, ਪਰ ਕਈ ਧੀਆਂ ਇਸ ਤਰ੍ਹਾਂ ਦੀਆਂ ਵੀ ਨੇ ਜਿਹੜੀਆਂ ਥੋੜਾ ਹੌਸਲਾ ਭਾਲਦੀਆਂ ਨੇ ਤੇ ਪਰ ਬੁਲੰਦੀਆਂ ਨੂੰ ਛੂੰਹਦੀਆਂ ਨੇ। ਉਸੇ ਤਰ੍ਹਾਂ ਦੀ ਜਿਹੜੀ ਮਿਸਾਲ ਇਸ ਬਾਘੇ ਪੁਰਾਣੇ ਦੀ ਇੱਕ ਲੜਕੀ ਨੇ ਕਾਇਮ ਕੀਤੀ ਆ, ਮਿਸ ਇੰਡੀਆ ਪੰਜਾਬਣ ਦਾ ਜਿਹੜਾ ਖਿਤਾਬ ਜਿੱਤ ਕੇ। ਗੱਲਬਾਤ ਵੀ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਅਸੀਂ ਹਲਕਾ ਬਾਘਾ ਪੁਰਾਣਾ ਦੀ ਜਿਹੜੀ ਮੁਗਲੂ ਪੱਤੀ ਦੇ ਵਿੱਚ ਖੜੇ ਆ, ਜਿੱਥੇ ਕਿ ਜਿਹੜੀ ਇੱਕ ਧੀ ਵੱਲੋਂ ਜਿਹੜਾ ਬਾਘੇ ਪੁਰਾਣੇ ਜ਼ਿਲ੍ਹੇ ਮੋਗੇ ਦਾ ਅਤੇ ਆਪਦੇ ਮਾਪਿਓ ਦਾ ਜਿਹੜਾ ਨਾਂ ਰੋਸ਼ਨ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤਸਵੀਰਾਂ ਦੇਖ ਲਓ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਤੋਂ ਕਾਫੀ ਜਿਹੜੀ ਸੇਧ ਮਿਲ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਲੜਕੀਆਂ ਜਿਹੜਾ ਕੁਝ ਕਰਕੇ ਦਿਖਾਉਣਾ ਚਾਹੁੰਦੀਆਂ ਤਾਂ ਉਹਨਾਂ ਨੂੰ ਜਿਹੜੀ ਥੋੜੀ ਬਹੁਤੀ ਵੀ ਸਪੋਰਟ ਮਿਲ ਜੇ ਤਾਂ ਉਹ ਜਿਹੜਾ ਨਾਮ ਜਿਹੜਾ ਆਪਣਾ ਬੁਲੰਦੀਆਂ ਤੇ ਲੈ ਜਾਂਦੀਆਂ ਨੇ। ਤੇ ਗੱਲਬਾਤ ਕਰਾਂਗੇ, ਉਸ ਲੜਕੀ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਧੰਨਵਾਦ ਤੁਹਾਡਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਸਾਂਝ ਕਰੜਾ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਲੱਸ 2।
ਤੇ ਜਿਹੜਾ ਤੁਸੀਂ ਇਹ ਮਿਸ ਇੰਡੀਆ ਪੰਜਾਬਣ ਦਾ ਖਿਤਾਬ ਜਿੱਤਿਆ ਹੈ, ਇਹ ਫੰਕਸ਼ਨ ਕਦੋਂ ਹੋਇਆ ਸੀ ਤੇ ਕਿੱਥੇ ਹੋਇਆ ਸੀ?
ਇਹ ਫੰਕਸ਼ਨ 25 ਜਨਵਰੀ ਨੂੰ ਹੋਇਆ ਸੀਗਾ ਤੇ ਇਹ ਬਠਿੰਡੇ ਦੇ ਵਿੱਚ ਹੋਇਆ ਸੀ ਫੰਕਸ਼ਨ।
ਜੀ। ਤੇ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਤੁਸੀਂ ਕਿਵੇਂ ਇਸ ਦੀ ਕੀਤੀ, ਕਿ ਪਹਿਲਾਂ ਹੀ ਮਨ ਸੀਗਾ ਵੀ ਇਸ ਦੇ ਹਿੱਸਾ ਜਿਹੜਾ ਬਣਨਾ ਹੀ ਇਸ ਫੰਕਸ਼ਨ ਦਾ?
ਹਾਂਜੀ, ਇਹ ਪਹਿਲਾਂ ਆਡੀਸ਼ਨ ਹੋਏ ਸੀਗੇ ਲੁਧਿਆਣੇ ਦੇ ਵਿੱਚ, ਉੱਥੇ ਮੈਂ ਮਿਸ ਲੁਧਿਆਣੇ ਦਾ ਵੀ ਖਿਤਾਬ ਜਿੱਤਿਆ ਸੀਗਾ। ਤੇ ਸਾਡੀ ਅਕੈਡਮੀ ਹੈ ਦੀਪਕ ਡਾਂਸ ਅਕੈਡਮੀ, ਉਹਦੇ 'ਚ ਮੈਂ ਰਿਹਰਸਲ ਕੀਤੀ ਆ ਤੇ ਉੱਥੇ 2 ਦਿਨ ਅਸੀਂ ਉੱਥੇ ਰਹੇ ਵੀ ਆ ਤੇ 2 ਦਿਨ ਉਹਨਾਂ ਨੇ ਸਾਨੂੰ ਪੂਰੀ ਤਿਆਰੀ ਕਰਵਾਈ ਸੀ ਇਸ ਬਾਰੇ।
ਜੀ। ਤੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਇਹ ਇੱਧਰ ਵੀ ਜਿਹੜਾ ਧਿਆਨ ਦੇਣਾ ਪਿਆ, ਦੋਵੇਂ ਚੀਜ਼ਾਂ ਨੂੰ ਕਿਵੇਂ ਮੈਨੇਜ ਕੀਤਾ?
ਬਸ ਅਸੀਂ ਪੜ੍ਹਾਈ ਲਈ ਵੀ ਮੈਂ ਟਾਈਮ ਕੱਢਦੀ ਸੀ ਆਪਦਾ ਅੱਡ ਤੇ ਇੱਧਰ ਅਕੈਡਮੀ ਜਾਂਦੀ ਹੁੰਦੀ ਸੀ, ਉੱਥੇ ਵੀ ਤਿਆਰੀ ਕਰਦੀ ਹੁੰਦੀ ਸੀ।
ਜਦੋਂ ਇਹ ਖਿਤਾਬ ਜਿੱਤਿਆ ਤੁਸੀਂ, ਕਿਹੜੇ ਸਥਾਨ ਤੇ, ਪਹਿਲਾਂ ਤੁਸੀਂ ਇਹ ਦੱਸੋ ਕਿਹੜੇ ਸਥਾਨ ਤੇ ਆਏ ਹੋ ਤੁਸੀਂ?
ਮੈਂ ਵਿਨਰ ਬਣੀ ਆ।
ਅੱਛਾ, ਪਹਿਲੇ ਸਥਾਨ ਤੇ ਆਏ ਹੋ?
ਹਾਂਜੀ, ਪਹਿਲੇ ਸਥਾਨ।
ਜੀ, ਜਦੋਂ ਇਹ ਸਥਾਨ ਜਿੱਤਿਆ ਕਿੰਨੀ ਕੁ ਖੁਸ਼ੀ ਹੋਈ ਤੇ ਸਭ ਤੋਂ ਪਹਿਲਾਂ ਕਿਹਨੂੰ ਯਾਦ ਕੀਤਾ?
ਸਾਰਿਆਂ ਨਾਲੋਂ ਪਹਿਲਾਂ ਮੈਂ ਆਪਦੇ ਪਾਪਾ ਨੂੰ ਯਾਦ ਕੀਤਾ ਆ।
ਜੀ।
ਤੇ ਉਹ ਬਹੁਤ ਖੁਸ਼ੀ ਹੋਈ ਮੈਨੂੰ।
ਜੀ।
ਹਾਂਜੀ।
ਤੇ ਉਸ ਤੋਂ ਜਦੋਂ ਮਦਰ ਤੁਹਾਡੇ ਨਾਲ ਹੀ ਗਏ ਹੋਣਗੇ, ਸਭ ਤੋਂ ਪਹਿਲਾਂ ਫੋਨ ਕਿਹਨਾਂ ਨੂੰ ਕੀਤਾ ਤੁਸੀਂ?
ਸਾਰਿਆਂ ਨਾਲੋਂ ਪਹਿਲਾਂ ਫੋਨ ਮੈਂ ਆਪਦੇ ਮੈਮ ਨੂੰ ਕੀਤਾ, ਜਿਹੜੇ ਦੀਪਕ ਡਾਂਸ ਅਕੈਡਮੀ ਦੇ ਨਵਜੋਤ ਮੈਮ, ਉਹਨਾਂ ਨੂੰ ਕਾਲ ਕੀਤੀ ਸਭ ਤੋਂ ਪਹਿਲਾਂ ਮੈਂ।
ਬਾਘੇ ਪੁਰਾਣੇ ਦੀਆਂ ਜਿਹੜੀਆਂ ਮੇਨ ਹਸਤੀਆਂ ਕਹਿ ਲਈਏ, ਮੇਨ ਸ਼ਖਸੀਅਤਾਂ ਕਹਿ ਲਈਏ, ਉਹਨਾਂ ਚੋਂ ਕਿਹਨੇ ਕਿਹਨੇ ਹੁਣ ਤੱਕ ਤੁਹਾਨੂੰ ਵਧਾਈ ਦਿੱਤੀ ਹੈ?
ਮੈਨੂੰ ਸਾਰਿਆਂ ਨਾਲੋਂ ਪਹਿਲਾਂ ਐਮਐਲਏ ਨੇ ਦਿੱਤੀ ਆ ਤੇ ਆਹ ਸਾਡੇ ਮੈਮ ਆਏ ਨੇਗੇ ਸੀਐਮ ਸਾਹਿਬ, ਉਹਨਾਂ ਨੇ। ਚਰਨਪ੍ਰੀਤ ਐਮਸੀ।
ਜੀ, ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਅਵਾਰਡ ਜਿਵੇਂ ਹਾਸਲ ਕੀਤਾ ਵਾ ਤੇ ਜਿਹੜੀ ਮਿਹਨਤ ਬਹੁਤ ਕੀਤੀ ਆ, ਤੇ ਜਿਹੜੇ ਉਹਨਾਂ ਦੇ ਮਦਰ ਆਪਣੇ ਨਾਲ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਧੀ ਦੀ ਕਾਮਯਾਬੀ ਦੇ ਵਿੱਚ ਅਕਸਰ ਹੀ ਇਹ ਮਦਰ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੁੰਦਾ ਵਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨੀਆ ਸਰ।
ਕੀ ਕਹਿਣਾ ਚਾਹੋਗੇ, ਤੁਹਾਡੀ ਧੀ ਨੇ ਜਿਹੜਾ ਪੂਰੇ ਜ਼ਿਲ੍ਹੇ ਦਾ, ਸ਼ਹਿਰ ਬਾਘੇ ਪੁਰਾਣੇ ਦਾ ਨਾਮ ਰੋਸ਼ਨ ਕੀਤਾ ਵਾ, ਕੀ ਕਹਿਣਾ ਚਾਹੋਗੇ?
ਮੈਂ ਤਾਂ ਐਂ ਕਹਿਣਾ ਚਾਹੁੰਦੀ ਵੀ ਜਿਵੇਂ ਮੇਰੀ ਬੇਟੀ ਨੇ ਹਨਾ ਕੀਤਾ ਨਾਮ ਰੋਸ਼ਨ, ਵੀ ਸਾਰੀਆਂ ਬੇਟੀਆਂ ਐਂ ਕਰਨ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਆ ਮੇਰੀ ਬੇਟੀ ਦੀ। 6-7 ਸਾਲ ਹੋ ਗਏ, ਕਦੇ ਦਿਨ ਨਹੀਂ ਦੇਖਿਆ ਨੇ, ਰਾਤ ਨਹੀਂ ਦੇਖੀ।
ਮੈਂ ਇਹੀ ਕਹਿਣਾ ਚਾਹੁੰਦੀ ਵੀ ਜਿਵੇਂ ਮੇਰੀ ਬੇਟੀ ਨੇ ਅੱਜ ਤੱਕ ਇੰਨੀ ਮਿਹਨਤ ਕਰਕੇ ਅੱਗੇ ਵਧੀ ਆ, ਹੋਰ ਵੀ ਬੇਟੀਆਂ ਆਈ ਵਧਣ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਜਿਵੇਂ ਸਾਰੇ ਆਂਢ ਗੁਆਂਢ ਦੇ ਲੋਕ, ਚਾਚੀਆਂ ਤਾਈਆਂ ਸਾਰੇ ਇੱਥੇ ਤੁਹਾਨੂੰ ਵਧਾਈਆਂ ਦੇਣ ਲਈ ਪਹੁੰਚੇ?
ਹਾਂਜੀ, ਸਾਰੀਆਂ ਚਾਚੀਆਂ ਤਾਈਆਂ ਸਾਰੇ ਆ ਹੈਗੇ ਆ, ਘਰ ਦੇ ਸਾਰੇ ਪਹੁੰਚੇ ਹੋਏ ਆ ਸਰ ਇੱਥੇ।
ਜੀ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ, ਜਿਵੇਂ ਆਮ ਤੌਰ ਤੇ ਧੀਆਂ ਨੂੰ ਜਿਹੜੀ ਆਜ਼ਾਦੀ ਘੱਟ ਮਿਲਦੀ ਆ, ਮਾਪਿਓ ਸੋਚਦੇ ਨੇ ਕਿਤੇ ਕੋਈ ਗਲਤ ਰਸਤੇ ਨਾ ਪੈ ਜਾਏ, ਉਹੋ ਜਿਹੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਬਸ ਮੈਂ ਤਾਂ ਐਂ ਕਹਿਣਾ ਚਾਹੁੰਦੀ ਵੀ ਕੁੜੀਆਂ ਨੂੰ ਮਤਲਬ ਖੰਭ ਦੇਵੋ, ਉੱਡਣ ਦੀ ਇਜਾਜ਼ਤ ਦੇਵੋ, ਐਂ ਨਹੀਂ ਵੀ ਘਰਾਂ ਦੇ ਵਿੱਚ ਇਹਨਾਂ ਨੂੰ ਬੰਦ ਕਰਕੇ ਰੱਖੋ। ਜਿੰਨੇ ਖਰਾਬ ਹੋਣਾ ਅੰਦਰ ਵੀ ਹੋਣਾ, ਬਟ ਕੁੜੀਆਂ ਨੂੰ ਬਾਹਰ ਕੱਢੋ। ਕੁਛ ਨਹੀਂ, ਮੁੰਡਿਆਂ ਤੋਂ ਮਤਲਬ ਵੱਧ ਕੁੜੀਆਂ ਕਰ ਰਹੀਆਂ ਅੱਜ ਕੱਲ੍ਹ ਸਾਰਾ ਕੁਛ ਅੱਗੇ ਵਧਣ ਲਈ।
ਜੀ।
ਹਾਂਜੀ।
ਇਹਨਾਂ ਦਾ ਕਹਿਣਾ ਕਿ ਜਿਹੜੇ ਆਜ਼ਾਦੀ ਲੜਕੀਆਂ ਨੂੰ ਦੇਣੀ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਹੀ ਜਿਹੜੀ ਆਪਣੀ ਉਹ ਬੁਲੰਦੀ ਤੱਕ ਪਹੁੰਚ ਸਕਦੀਆਂ ਨੇ। ਤੇ ਇਸ ਮੁਹੱਲੇ ਦੇ ਜਿਹੜੇ ਕੌਂਸਲਰ ਨੇ, ਉਹ ਵੀ ਸਾਡੇ ਨਾਲ ਨੇ, ਸੋਨੀਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੀ, ਜਿਹੜੇ ਆਪਣੇ ਇਸ ਅਵਾਰਡ ਦੀ ਧੀ ਨੇ ਜਿਹੜਾ ਅਵਾਰਡ ਜਿੱਤ ਕੇ ਲਿਆਂਦਾ ਵਾ ਤੇ ਸਾਰੇ ਖੁਸ਼ੀ ਦਾ ਮਾਹੌਲ ਆ, ਆਂਢ ਗੁਆਂਢ ਦੇ ਲੋਕ ਵੀ ਪਹੁੰਚੇ, ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਮੈਂ ਇਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦਿੰਦੀ ਵੀ ਗੁੜੀਆ ਜਿਹੜਾ ਇਹ ਅਵਾਰਡ ਜਿੱਤ ਕੇ ਆਈ ਆ, ਵੀ ਬਹੁਤ ਵਧੀਆ ਗੱਲ ਆ, ਕਿਉਂਕਿ ਕੁੜੀਆਂ ਜਿਹੜੀਆਂ ਸਾਰੇ ਕੁੜੀਆਂ ਜੰਮਣ ਤੋਂ ਡਰਦੇ ਆ। ਇਹ ਇੱਕ ਸੁਨੇਹਾ ਹੀ ਆ, ਜਿਹੜੀ ਗੁੜੀਆ ਆਪਣੀ ਇਹ ਇੰਡੀਆ ਲੈਵਲ 'ਤੇ ਜਿੱਤ ਕੇ ਆਈ ਆ, ਬਹੁਤ ਹੀ ਵਧੀਆ ਗੱਲ ਆ। ਇਹ ਜਿਹੜੇ ਮਾਂ ਪਿਓ ਬੱਚੇ ਕੁੜੀਆਂ ਜੰਮਣ ਤੋਂ ਡਰਦੇ ਆ, ਇੱਕ ਉਹਨਾਂ ਨੂੰ ਸੁਨੇਹਾ ਵੀ ਆਪਾਂ ਨੂੰ ਕੁੜੀਆਂ ਜੰਮਣੀਆਂ ਨੇ ਵੀ ਚਾਹੀਦੀਆਂ ਵਾ। ਉਸ ਤੋਂ ਬਾਅਦ ਕੁੜੀਆਂ ਨੂੰ ਮੁੰਡਿਆਂ ਤੋਂ ਜ਼ਿਆਦਾ ਹੀ ਰੱਖਣਾ ਚਾਹੀਦਾ, ਘੱਟ ਨਹੀਂ ਰੱਖਣਾ ਚਾਹੀਦਾ। ਦੂਸਰੀ ਗੱਲ, ਕੁੜੀਆਂ ਨੂੰ ਹਰ ਗੱਲ 'ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਵੀ ਤੂੰ ਕੁੜੀ ਆ। ਸਭ ਤੋਂ ਵੱਡੀ ਗੱਲ ਆਪਣੇ ਲਈ ਇਹ ਆ, ਕੁੜੀਆਂ ਨੂੰ ਕਦੀ ਵੀ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਪੇਰੈਂਟਸ ਨੂੰ ਵੀ ਹਾਂਜੀ ਤੂੰ ਕੁੜੀ ਆ, ਨਹੀਂ ਤੂੰ ਘਰੇ ਰਹਿ, ਨਹੀਂ ਤੂੰ ਇਹ ਨਹੀਂ ਕਰ ਸਕਦੀ, ਨਹੀਂ ਤੂੰ ਉਹ ਨਹੀਂ ਕਰ ਸਕਦੀ। ਕੁੜੀਆਂ ਨੂੰ ਹਰ ਇੱਕ ਕੰਮ ਲਈ ਸਗੋਂ ਦੀ ਸਪੋਰਟ ਕਰਨੀ ਚਾਹੀਦੀ ਆ। ਮਾਂ ਵੀ ਇਹ ਦੀਪਕ ਅਕੈਡਮੀ ਵਾਲਿਆਂ ਤੇ ਇਹ ਟੀਚਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ, ਜਿਹੜੇ ਕੁੜੀਆਂ ਨੂੰ ਇਹ ਬਹੁਤ ਵਧੀਆ ਸਿਖਾਉਂਦੇ ਆ ਡਾਂਸ ਵਗੈਰਾ ਕੁਛ ਵੀ, ਬਹੁਤ ਹੀ ਸਪੋਰਟ ਕਰਦੇ ਆ। ਚਾਹੇ ਉਹ ਕੋਈ ਪੈਸੇ ਦੇਣ ਜੋਗਾ ਹੈ ਚਾਹੇ ਨਹੀਂ ਹੈ, ਪਰ ਉਹ ਹਰ ਬੱਚੇ ਨੂੰ, ਖਾਸ ਕਰ ਗੁੜੀਆਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਦੀਪਕ ਅਕੈਡਮੀ ਵਾਲੇ ਟੀਚਰ ਨੂੰ, ਜਿਹੜੇ ਉਹਨਾਂ ਬੱਚਿਆਂ ਨੂੰ ਸਪੋਰਟ ਕਰਦੇ।
ਬਿਲਕੁਲ ਜੀ, ਲੜਕੀਆਂ ਦਾ ਜਿਹੜਾ ਹੌਸਲਾ ਤੋੜ ਦਿੰਦੇ ਆ, ਕਿਉਂਕਿ ਜਦੋਂ ਘਰ ਦੇ ਜਾਂ ਕੋਈ ਆਂਢ ਗੁਆਂਢ ਦੇ ਕਹਿਣ ਲੱਗ ਜਾਂਦੇ ਆ ਕਿ ਯਾਰ ਕੁੜੀਆਂ ਨੂੰ ਬਾਹਰ ਨਾ ਭੇਜੋ, ਮਾਹੌਲ ਖਰਾਬ ਆ, ਸਮਾਜ ਖਰਾਬ ਆ, ਤਾਂ ਇਸ ਨਾਲ ਜਿਹੜਾ ਲੜਕੀ ਦਾ ਹੌਸਲਾ ਟੁੱਟਦਾ। ਪਰ ਜੇਕਰ ਥੋੜ੍ਹੀ ਬਹੁਤੀ ਸਪੋਰਟ ਮਿਲ ਜੇ ਤਾਂ ਉਹ ਬੁਲੰਦੀਆਂ ਤੱਕ ਵੀ ਜਾ ਸਕਦੀ ਆ। ਤੇ ਇੱਕ ਦੋ ਗੱਲਾਂ ਹੋਰ ਰਹਿ ਗਈਆਂ ਪੁੱਛਣ ਵਾਲੀਆਂ, ਜਿਵੇਂ ਤੁਹਾਡੇ ਨਾਲ ਵੀ ਹੋਰ ਉੱਥੇ ਜਿਹੜੀਆਂ ਅਕੈਡਮੀ ਦੇ ਵਿੱਚ ਕੁੜੀਆਂ ਹੋਣਗੀਆਂ, ਤਾਂ ਉਹ ਵੀ ਤੁਹਾਡੇ ਨਾਲ ਜਿਹੜਾ ਭਾਗ ਲਿਆ ਹੋਊਗਾ, ਉਹਨਾਂ ਨੇ ਕੋਈ ਸਥਾਨ ਹਾਸਲ ਕੀਤਾ ਨਾਲ ਤੁਹਾਡੇ ਕੋਲ?
ਨਹੀਂ, ਕਿਸੇ ਨੇ ਨਹੀਂ ਭਾਗ ਲਿੱਤਾ ਸੀਗਾ ਅਕੈਡਮੀ ਦੇ ਵਿੱਚੋਂ, ਮੈਂ ਇਕੱਲੀ ਗਈ ਸੀ।
ਅੱਛਾ।
ਹਾਂਜੀ।
ਤੇ ਤਿਆਰੀ ਤਾਂ ਨਾਲ ਜਿਹੜੀਆਂ ਕੁੜੀਆਂ ਹੋਰ ਵੀ ਕਰਦੀਆਂ ਹੋਣਗੀਆਂ?
ਹਾਂਜੀ, ਤਿਆਰੀਆਂ ਕੀਤੀਆਂ ਸੀ ਸਾਰਿਆਂ ਨੇ।
ਜੀ।
ਹਾਂਜੀ।
ਪਰ ਅਕੈਡਮੀ ਵਾਲਿਆਂ ਨੇ ਵੀ ਤੁਹਾਨੂੰ ਚੁਣਿਆ ਕਿ ਤੁਸੀਂ ਆਪਦੀ ਮਰਜ਼ੀ ਨਾਲ ਹੀ ਗਏ ਸੀ?
ਨਹੀਂ, ਉਹਨਾਂ ਨੇ ਮਤਲਬ ਮੈਨੂੰ ਚੁਣਿਆ ਸੀਗਾ। ਹਾਂਜੀ, ਉਹ ਲੈ ਕੇ ਗਏ ਸੀਗੇ ਮੈਨੂੰ। ਹਾਂਜੀ।
ਬਿਲਕੁਲ ਜੀ, ਇਹਨਾਂ ਨੇ ਜਿਹੜਾ ਅੱਜ ਮੁਕਾਮ ਹਾਸਲ ਕੀਤਾ ਵਾ ਤੇ ਪੂਰਾ ਜਿਹੜਾ ਮੁਹੱਲਾ ਵਾ, ਪੂਰੇ ਜਿਹੜੇ ਸ਼ਹਿਰ ਦੇ ਲੋਕ, ਇਹਨਾਂ ਨੇ ਦੱਸਿਆ ਕਿ ਐਮਐਲਏ ਸਾਹਿਬ ਨੇ ਵੀ ਵਧਾਈ ਦਿੱਤੀ। ਤਾਂ ਇਸ ਤਰ੍ਹਾਂ ਜਿਹੜੀ ਲੜਕੀਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਤਾਂ ਜੋ ਆਪਣੀਆਂ ਉਹ ਬੁਲੰਦੀਆਂ ਨੂੰ ਛੂਹ ਸਕਣ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੜਕੀਆਂ ਦਾ ਹੌਸਲਾ ਵੱਧ ਸਕੇ। ਤਾਂ ਸਾਡੇ ਨਾਲ ਸਾਬਕਾ ਕੌਂਸਲਰ ਚਰਨਪ੍ਰੀਤ ਸਿੰਘ ਜੀ ਨੇ, ਉਹ ਵੀ ਜਿਹੜੇ ਇੱਥੇ ਵਧਾਈ ਦੇਣ ਦੇ ਲਈ ਗੁਰਸਾਂਝ ਨੂੰ ਪਹੁੰਚੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ, ਗੁਰਸਾਂਝ ਜਿਹੜੇ ਇੰਡੀਆ ਦਾ ਜਿਹੜਾ ਸ਼ੋਅ ਹੋਇਆ ਵਾ, ਉਹਦੇ ਵਿੱਚੋਂ ਜਿਹੜਾ ਮਿਸ ਪੰਜਾਬਣ ਤੌਰ ਤੇ ਜਿੱਤ ਕੇ ਆਈ ਹੈ, ਕੀ ਕਹਿਣਾ ਚਾਹੋਗੇ?
ਜਿਹੜੀ ਗੁਰਸਾਂਝ ਹੈ, ਉਹ ਇੱਕ ਹੋਣਹਾਰ ਬੱਚੀ ਹੈ, ਸਾਡੇ ਮੁਹੱਲੇ ਦੀ ਹੈ ਤੇ ਸਾਨੂੰ ਇਹਦੇ ਤੇ ਬਹੁਤ ਮਾਣ ਹੈ। ਗੁਰਸਾਂਝ ਦਾ ਜਿਸ ਤਰ੍ਹਾਂ ਇਹਨਾਂ ਦੇ ਪਿਤਾ ਦੀ ਮਤਲਬ ਡੈਥ ਹੋ ਗਈ ਸੀ ਸ਼ੁਰੂ 'ਚ, ਇਹਨਾਂ ਦੀ ਮਾਂ ਨੇ ਇਹਨਾਂ ਦਾ ਬੜਾ ਚੰਗਾ ਪਾਲਣ ਪੋਸ਼ਣ ਕੀਤਾ ਹੈ ਔਰ ਬੱਚੀ ਬੜੀ ਆਗਿਆਕਾਰੀ ਹੈ। ਆਪਦੀ ਮਾਂ-ਬਾਪ ਦੇ ਤਾਂ ਕਹਿਣੇ 'ਚ ਇਹਨੇ ਹੋਣਾ ਹੀ ਹੈ, ਇਹ ਸਾਡੇ ਵੀ ਕਹਿਣੇ 'ਚ ਹੈ। ਇਹੋ ਜਿਹੇ ਬੱਚਿਆਂ ਦਾ ਅੱਜ ਕੱਲ੍ਹ ਹੋਣਾ ਬੜਾ ਮੁਸ਼ਕਲ ਹੈ। ਸਾਨੂੰ ਇਹੋ ਜਿਹੇ ਬੱਚਿਆਂ ਤੇ ਮਾਣ ਹੈ। ਅਸੀਂ ਚਾਹੁੰਦੇ ਹਾਂ ਕਿ ਮੁਹੱਲੇ ਦੇ ਹੋਰ ਬੱਚੇ ਵੀ ਹੈ ਜਿਹੜੇ, ਉਹ ਇਹੋ ਜਿਹੇ ਬਣਨ ਦੀ ਕੋਸ਼ਿਸ਼ ਕਰਨ। ਔਰ ਜਿਹੜੀ ਇਹ ਮਿਸ ਇੰਡੀਆ ਪੰਜਾਬਣ ਬਣੀ ਹੈ, ਇਹਦੇ ਤੇ ਇਹਨੂੰ ਬਹੁਤ ਬਹੁਤ ਵਧਾਈਆਂ, ਇਹਦੇ ਮੰਮੀ ਨੂੰ ਬਹੁਤ ਬਹੁਤ ਵਧਾਈਆਂ, ਸਾਡੇ ਸਮਾਜ ਨੂੰ ਵੀ ਇਸ ਗੱਲ ਦੀਆਂ ਵਧਾਈਆਂ ਕਿ ਇਹ ਜਿਹੜਾ ਬੱਚਾ ਹੈ, ਇਹਨੇ ਸਾਰੇ ਮੁਹੱਲੇ ਦਾ ਨਾਮ, ਬਾਘੇ ਪੁਰਾਣੇ ਦਾ ਨਾਮ, ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਅਸੀਂ ਇਸ ਗੱਲ ਤੇ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ। ਸਾਨੂੰ ਬੜਾ ਮਾਣ ਹੈ ਇਹਦੇ ਤੇ।